ਪਰਿਓ ਨਿਸਾਨੈ ਘਾਉ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਸੋ ਦੇਗ ਤੇਗ ਦੇ ਧਣੀ, ਕਲਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਨੀਲੇ ਦੇ ਸ਼ਾਹ ਸਵਾਰ, ਖਾਲਸਾਈ ਫੌਜਾਂ ਦੇ ਸਰਦਾਰ, ਕਲਗੀਧਰ ਪ੍ਰੀਤਮ, ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸੋ ਸਤਿਗੁਰਾਂ ਵੱਲੋਂ ਬਖਸ਼ੀ ਹੋਈ ਸਭ ਤੋਂ ਪਹਿਲਾਂ ਮੁਬਾਰਕ ਫਤਿਹ ਦੀ ਸਾਂਝ ਕਰੀਏ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਸਾਰੇ 20ਵੀਂ ਸਦੀ ਦੇ ਮਹਾਨ ਸਿੱਖ, ਜਰਨੈਲਾਂ ਦੇ ਜਰਨੈਲ, ਕਹਿਣੀ ਕਰਨੀ ਦੇ ਪੂਰੇ, ਦਸ਼ਮੇਸ਼ ਪਿਤਾ ਦੇ ਸੂਰੇ, ਮਰਦੇ ਮੁਜਾਹਿਦ, ਬਾਬਾ ਏ ਕੌਮ, ਦਮਦਮੀ ਟਕਸਾਲ ਦੇ 14ਵੇਂ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਸਿੱਖ ਕੌਮ ਦੀ ਆਜ਼ਾਦੀ ਲਈ ਆਰੰਭੇ ਸੰਘਰਸ਼ ਵਿੱਚ ਸ਼ਹਾਦਤ ਦਾ ਜਾਮ ਪੀਣ ਵਾਲੇ ਅਮਰ ਸ਼ਹੀਦ ਭਾਈ ਨਰਿੰਦਰ ਸਿੰਘ ਲਾਟੀ ਦੀ ਯਾਦ ਦੇ ਵਿੱਚ ਜੁੜ ਬੈਠੇ ਹਾਂ। ਅਮਰ ਸ਼ਹੀਦ ਭਾਈ ਨਰਿੰਦਰ ਸਿੰਘ ਲਾਟੀ ਉਹ ਸਿੰਘ ਸੂਰਮੇ ਆ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਜੂਨ 1984 ਦੇ ਵਿੱਚ ਭਾਰਤੀ ਫੌਜਾਂ ਨੇ ਟੈਂਕਾਂ, ਤੋਪਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਹੈ, ਸ੍ਰੀ ਦਰਬਾਰ ਸਾਹਿਬ ਨੂੰ ਗੋਲੀਆਂ ਦੇ ਨਾਲ ਛਲਨੀ ਛਲਨੀ ਕੀਤਾ ਗਿਆ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਕੀਤੀਆਂ, ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਲੁੱਟਿਆ ਗਿਆ ਅਤੇ ਤੋਸ਼ਾਖਾਨਾ ਸਾੜਿਆ ਗਿਆ ਤੇ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਬੈਠ ਕੇ ਜਿੱਥੇ ਅਸੀਂ ਧੁਰ ਕੀ ਬਾਣੀ ਦਾ ਕੀਰਤਨ ਸਰਵਣ ਕਰਦੇ ਹਾਂ, ਉਸ ਪਰਿਕਰਮਾ ਨੂੰ ਭਾਰਤੀ ਫੌਜਾਂ ਦੇ ਵੱਲੋਂ ਸਿੱਖਾਂ ਦੀਆਂ ਲਾਸ਼ਾਂ ਦੇ ਨਾਲ ਭਰ ਦਿੱਤਾ ਗਿਆ। ਤੇ ਜਿਸ ਪਾਵਨ ਅਤੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਕੇ ਅਸੀਂ ਤਨ ਮਨ ਦੇ ਰੋਗ ਦੂਰ ਕਰਦੇ ਹਾਂ, ਉਹਨੂੰ ਸਿੱਖਾਂ ਦੇ ਖੂਨ ਦੇ ਨਾਲ ਲਾਲ ਕਰ ਦਿੱਤਾ ਗਿਆ। ਬੇਤਹਾਸ਼ਾ ਸੰਗਤਾਂ ਦੇ ਉੱਤੇ ਤਸ਼ੱਦਦ ਹੋਇਆ, ਦੁੱਧ ਪੀਂਦੇ ਬੱਚਿਆਂ ਨੂੰ ਵੀ ਨਾ ਬਖਸ਼ਿਆ ਗਿਆ, ਉਹਨਾਂ ਨੂੰ ਵੀ ਪਟਕਾ ਪਟਕਾ ਕੇ ਭਾਰਤੀ ਫੌਜਾਂ ਦੇ ਵੱਲੋਂ ਕੰਧਾਂ ਦੇ ਨਾਲ ਮਾਰਿਆ ਗਿਆ ਅਤੇ ਬੇਅੰਤ ਸੰਗਤਾਂ ਨੂੰ ਗ੍ਰਿਫਤਾਰ ਕਰਕੇ ਭਾਰੀ ਤਸੀਹੇ ਦਿੱਤੇ ਗਏ ਅਤੇ ਜੋ ਜੁਝਾਰੂ ਸਿੰਘ ਗ੍ਰਿਫਤਾਰ ਕੀਤੇ ਗਏ, ਉਹਨਾਂ ਨੂੰ ਜੋਧਪੁਰ ਦੀਆਂ ਜੇਲ੍ਹਾਂ ਦੇ ਵਿੱਚ ਲੰਬੇ ਸਮੇਂ ਦੇ ਲਈ ਨਜ਼ਰਬੰਦ ਕਰ ਦਿੱਤਾ ਗਿਆ। ਇਹ ਭਾਈ ਨਰਿੰਦਰ ਸਿੰਘ ਲਾਟੀ ਦੀ ਅਣਖ ਜਾਗੀ, ਇਹਨਾਂ ਦੀ ਜਿਹੜੀ ਰੂਹ ਆ ਉਹ ਝੰਜੋੜੀ ਗਈ ਤੇ ਭਾਈ ਸਾਹਿਬ ਹੋਣਾਂ ਨੇ ਹਿੰਦੁਸਤਾਨ ਦੀ ਹਕੂਮਤ ਵਿਰੁੱਧ ਜੰਗ ਛੇੜ ਦਿੱਤੀ। ਭਾਈ ਨਰਿੰਦਰ ਸਿੰਘ ਲਾਟੀ ਇੱਕ ਆਮ ਜਿਹੇ ਪਰਿਵਾਰ ਦੇ ਵਿੱਚੋਂ ਸਨ, ਬੜੇ ਗਰੀਬ ਪਰਿਵਾਰ ਦੇ ਵਿੱਚੋਂ ਸਨ, ਪਰ ਤੁਸੀਂ ਦੇਖੋ ਕਿ ਇਹਨਾਂ ਨੇ ਕਿੰਨਾ ਵੱਡਾ ਮਾਣਮੱਤਾ ਇਤਿਹਾਸ ਸਿਰਜਿਆ ਕਿ ਖਾਲਿਸਤਾਨ ਕਮਾਂਡੋ ਫੋਰਸ ਜਥੇਬੰਦੀ ਦੇ ਵਿੱਚ ਸ਼ਾਮਲ ਹੋ ਕੇ ਤੇ ਅਨੇਕਾਂ ਭਾਰਤ ਦੀਆਂ ਫੋਰਸਾਂ ਨੂੰ, CRP ਵਾਲਿਆਂ ਨੂੰ ਅਤੇ ਪੁਲਿਸ ਵਾਲਿਆਂ ਨੂੰ ਟੱਕਰ ਦਿੱਤੀ। ਇਹਨਾਂ ਸਿੰਘਾਂ ਦੇ ਕੋਲ ਕੋਈ ਕਿਲ੍ਹਾ ਨਹੀਂ ਸੀ, ਇਹਨਾਂ ਸਿੰਘਾਂ ਦੇ ਕੋਲ ਕੋਈ ਗੜ੍ਹੀ ਨਹੀਂ ਸੀ, ਇਹਨਾਂ ਸਿੰਘਾਂ ਦੇ ਕੋਲ ਕੋਈ ਤੋਪਾਂ ਵੀ ਨਹੀਂ ਸਨ। ਤੇ ਤੁਸੀਂ ਦੇਖੋ ਕਿ ਪੰਜਾਬ ਦਾ ਜਿਹੜਾ ਇਲਾਕਾ ਆ, ਮੈਦਾਨੀ ਇਲਾਕਾ ਆ। ਹਾਲਾਂਕਿ ਜੰਗ ਕਰਨ ਦੇ ਵਾਸਤੇ ਜਾਂ ਤਾਂ ਜੰਗਲੀ ਇਲਾਕਾ ਚਾਹੀਦਾ ਆ ਤੇ ਜਾਂ ਪਹਾੜੀ ਇਲਾਕਾ ਚਾਹੀਦਾ ਆ, ਪਰ ਮੈਦਾਨੀ ਇਲਾਕੇ ਦੇ ਵਿੱਚ ਹੀ 1 ਸਾਲ ਨਹੀਂ, 2 ਸਾਲ ਨਹੀਂ, ਬਲਕਿ 10 ਸਾਲ, ਪੂਰਾ ਇੱਕ ਦਹਾਕਾ ਇਹਨਾਂ ਸਿੰਘਾਂ ਸੂਰਮਿਆਂ ਨੇ ਭਾਰਤੀ ਹਕੂਮਤ ਨੂੰ ਜਿਹੜਾ ਵਗਤ ਆ, ਉਹ ਪਾਈ ਰੱਖਿਆ ਸੀ ਤੇ ਸ਼ਾਨਾਂ ਮੱਤਾ ਜਿਹੜਾ ਇਤਿਹਾਸ ਆ, ਉਹ ਸਿਰਜਿਆ। ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਸਰਕਾਰ ਨੇ ਇੱਕ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕੀਤਾ ਤੇ ਜੂਨ 1984 ਦੇ ਘੱਲੂਘਾਰੇ ਤੋਂ ਬਾਅਦ ਘਰ ਘਰ ਜਿਹੜੇ ਭਿੰਡਰਾਂ ਵਾਲੇ ਆ, ਉਹ ਪੈਦਾ ਹੋ ਗਏ। ਉਹ ਭਾਈ ਨਰਿੰਦਰ ਸਿੰਘ ਲਾਟੀ ਵਰਗੇ ਜਿਹੜੇ ਸੂਰਮੇ ਆ, ਉਹ ਉੱਠੇ। ਤੇ ਭਾਈ ਨਰਿੰਦਰ ਸਿੰਘ ਲਾਟੀ ਵਰਗੇ ਸੂਰਮੇ ਕੋਈ ਇਹ ਆਮ ਜਿਹੀਆਂ ਰੂਹਾਂ ਨਹੀਂ ਸਨ। ਇਹ ਉਹੀ ਰੂਹਾਂ ਸਨ ਜਿਨ੍ਹਾਂ ਨੇ ਕਿਸੇ ਸਮੇਂ ਗੁਰੂ ਪਾਤਸ਼ਾਹ ਜੀ ਦੇ ਨਾਲ ਰਲ ਕੇ ਤੇ ਮੁਗਲ ਹਕੂਮਤ ਵਿਰੁੱਧ, ਹਿੰਦੂ ਪਹਾੜੀ ਰਾਜਿਆਂ ਵਿਰੁੱਧ ਜਿਹੜੀਆਂ ਜੰਗਾਂ ਆ ਲੜੀਆਂ ਸਨ। ਦਮਦਮੀ ਟਕਸਾਲ ਦੇ 12ਵੇਂ ਮੁਖੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਬੜਾ ਸਮਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ 40,000 ਸ਼ਹੀਦ ਸਿੰਘ ਸਿੰਘਣੀਆਂ ਦੁਬਾਰਾ ਜਨਮ ਲੈ ਚੁੱਕੇ ਆ ਤੇ ਦੁਬਾਰਾ ਜਿਹੜੀਆਂ ਕੌਮ ਦੀਆਂ ਸੇਵਾਵਾਂ ਆ ਉਹ ਕਰਨਗੇ। ਫਿਰ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਟਕਸਾਲ ਦੇ ਮੁਖੀ ਬਣਦੇ ਆ। ਉਹਨਾਂ ਨੇ ਇਹ ਨਾਅਰਾ ਦਿੱਤਾ ਪੰਜਾਬ ਦੀ ਧਰਤੀ ਦੇ ਉੱਤੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਤੇ ਇੰਨਾ ਭਾਰੀ ਪ੍ਰਚਾਰ ਪ੍ਰਸਾਰ ਕੀਤਾ ਸੰਤ ਕਰਤਾਰ ਸਿੰਘ ਜੀ ਨੇ ਕਿ ਹਰੇਕ ਨੌਜਵਾਨ, ਹਰੇਕ ਭੈਣ ਦੇ ਸਿਰ ਦੇ ਉੱਤੇ ਦਸਤਾਰ ਸਜ ਗਈ। ਭੈਣਾਂ ਨੇ ਦੁਪੱਟੇ, ਕੇਸਕੀਆਂ ਸਜਾਉਣੀਆਂ ਸ਼ੁਰੂ ਕਰ ਦਿੱਤੀਆਂ, ਸਾਡੇ ਵੀਰਾਂ ਨੇ ਦਸਤਾਰਾਂ ਸਜਾਉਣੀਆਂ ਸ਼ੁਰੂ ਕਰ ਦਿੱਤੀਆਂ। ਘਰ ਘਰ ਅੰਮ੍ਰਿਤ ਪ੍ਰਚਾਰ ਦੀ ਜਿਹੜੀ ਲਹਿਰ ਆ, ਉਹ ਆਰੰਭ ਹੋ ਗਈ ਸੀ। ਤੇ ਸੰਤ ਕਰਤਾਰ ਸਿੰਘ ਹੀ ਸਨ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਐਮਰਜੈਂਸੀ ਦੇ ਦੌਰਾਨ ਦਿੱਲੀ ਦੇ ਵਿੱਚ ਉਹਦੇ ਮੂੰਹ ਦੇ ਉੱਤੇ ਖਰੀਆਂ ਖਰੀਆਂ ਸੁਣਾਈਆਂ ਸੀ ਤੇ ਐਮਰਜੈਂਸੀ ਦੇ ਦੌਰਾਨ 37 ਨਗਰ ਕੀਰਤਨ ਕੱਢੇ।
ਤੇ ਸੰਤ ਕਰਤਾਰ ਸਿੰਘ ਨੇ ਵੀ ਕਹਿ ਦਿੱਤਾ ਸੀ ਕਿ ਹੁਣ ਸੰਤ ਦੇ ਨਾਲ ਨਾਲ ਕੌਮ ਨੂੰ ਇੱਕ ਜਰਨੈਲ ਦੀ ਵੀ ਲੋੜ ਆ। ਤੇ ਫਿਰ ਸੰਤ ਕਰਤਾਰ ਸਿੰਘ ਜੀ ਤੋਂ ਬਾਅਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਪ੍ਰਗਟ ਹੁੰਦੇ ਆ, ਜਿਨ੍ਹਾਂ ਨੇ ਹਰੇਕ ਬੱਚੇ ਨੂੰ, ਹਰੇਕ ਨੌਜਵਾਨ ਨੂੰ, ਹਰੇਕ ਬੀਬੀ ਨੂੰ, ਹਰੇਕ ਬਜ਼ੁਰਗ ਨੂੰ, ਹਰੇਕ ਭਾਈ ਨੂੰ ਜਗਾਇਆ ਕਿ ਤੁਹਾਡੇ ਘਰ ਦੇ ਵਿੱਚ ਡਾਕਾ ਪੈਣ ਵਾਲਾ ਆ ਤੇ ਆਪਣੇ ਘਰ ਨੂੰ ਜਿਹੜਾ ਆ ਉਹ ਸਾਂਭੀਏ। ਸੰਤ ਜਰਨੈਲ ਸਿੰਘ ਜੀ ਨੇ ਕੌਮ ਦੇ ਵਿੱਚ ਇੱਕ ਨਵੀਂ ਜਿਹੜੀ ਰੂਹ ਹੈ ਉਹ ਫੂਕ ਦਿੱਤੀ। ਤੇ ਸੱਚ ਜਾਣਿਓ, ਜਦੋਂ ਅਸੀਂ ਸੰਤ ਜਰਨੈਲ ਸਿੰਘ ਜੀ ਦੇ ਹੱਥ ਦੇ ਵਿੱਚ ਤੀਰ ਦੇਖਦੇ ਹਾਂ ਕਿ ਸਾਨੂੰ ਉਹਨਾਂ ਤੀਰਾਂ ਦੀ ਯਾਦ ਨਹੀਂ ਆਉਂਦੀ ਜਿਹੜੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਬਖਸ਼ਿਸ਼ ਆ ਉਹ ਕੀਤੇ ਸਨ? ਤੇ ਸੰਤ ਜਰਨੈਲ ਸਿੰਘ ਜੀ ਨੇ ਜੂਨ 1984 ਦੇ ਵਿੱਚ ਭਾਰਤੀ ਫੌਜਾਂ ਦੇ ਨਾਲ ਮੁੱਠੀ ਭਰ ਸਿੰਘਾਂ ਦੇ ਨਾਲ ਜਿਹੜਾ ਟੱਕਰ ਲੈਂਦੇ ਹੋਏ ਤੇ ਚਮਕੌਰ ਦੀ ਗੜ੍ਹੀ ਵਾਲਾ ਸ਼ਾਨਾ ਮਤਾ ਇਤਿਹਾਸ ਦੁਹਰਾਇਆ ਸੀ। ਤੇ ਸੰਤ ਜਰਨੈਲ ਸਿੰਘ ਜੀ ਦੀ ਸ਼ਖਸੀਅਤ ਦੇ ਵਿੱਚੋਂ ਸਾਨੂੰ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਦਰਸ਼ਨ ਹੁੰਦੇ ਆ। ਸਾਨੂੰ ਤਾਂ ਇੰਜ ਜਾਪਦਾ ਆ ਕਿ ਜਿਵੇਂ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਹੀ ਉਹ ਸੰਤ ਜਰਨੈਲ ਸਿੰਘ ਜੀ ਦੇ ਰੂਪ ਦੇ ਵਿੱਚ ਦੁਬਾਰਾ ਆਏ ਹੋਣ। ਬਾਬਾ ਦੀਪ ਸਿੰਘ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਸਨ ਤੇ ਸੰਤ ਜਰਨੈਲ ਸਿੰਘ ਜੀ ਉਹਨਾਂ ਦੀ ਥਾਂ ਦੇ ਉੱਤੇ 14ਵੇਂ ਮੁਖੀ ਸਨ। ਤੇ ਉਹੀ ਇਤਿਹਾਸ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਦੀ ਰਾਖੀ ਕਰਦਿਆਂ ਜਿਹੜਾ ਆ ਉਹ ਦੁਹਰਾਇਆ ਗਿਆ। ਫਰਕ ਇੰਨਾ ਸੀ ਕਿ ਉਸ ਸਮੇਂ ਮੁਗਲ ਹਕੂਮਤ ਸੀ ਤੇ ਇਸ ਸਮੇਂ ਜਿਹੜੀ ਆ ਉਹ ਹਿੰਦ ਹਕੂਮਤ ਸੀ। ਤੇ ਹਿੰਦੂ ਸਾਮਰਾਜ ਇੰਨਾ ਅਕਿਰਤ ਘਰ ਨਿਕਲਿਆ ਕਿ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਦਹੁ ਮਹਿ ਸਾਕਾ। ਜਿਨ੍ਹਾਂ ਦੇ ਤਿਲਕ, ਜਿਨ੍ਹਾਂ ਦੇ ਜੰਜੂ, ਜਿਨ੍ਹਾਂ ਦੀਆਂ ਟੋਪੀਆਂ, ਜਿਨ੍ਹਾਂ ਦੀਆਂ ਗੋਦੀਆਂ ਸਾਡੇ ਸਤਿਗੁਰਾਂ ਨੇ ਬਚਾਈਆਂ, ਸੋ ਉਹਨਾਂ ਲੋਕਾਂ ਨੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਗੁਰਦੁਆਰੇ ਨੂੰ ਨਵੰਬਰ 1984 ਦੇ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਨੂੰ ਜਿਹੜੀ ਅੱਗ ਆ ਲਗਾ ਦਿੱਤੀ। ਅਕਿਰਤ ਘਣਤਾ ਦੀ ਹੋਰ ਸਿਖਰ ਕੀ ਹੋ ਸਕਦੀ ਆ ਕਿ ਜਿਸ ਗੁਰੂ ਨੇ ਤੁਹਾਡੇ ਧਰਮ ਦਾ ਡੁੱਬਦਾ ਹੋਇਆ ਜਿਹੜਾ ਬੇੜਾ ਹੈ ਉਹ ਬਚਾਇਆ ਸੀ, ਤੁਸੀਂ ਉਸੇ ਗੁਰੂ ਦੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਨੂੰ ਜਿਹੜੀ ਅੱਗ ਆ ਉਹ ਲਗਾ ਦਿੱਤੀ। ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਹਿੰਦੂ ਰਾਜੇ ਜਿਹੜੇ ਆ ਉਹ ਰਿਹਾ ਕਰਵਾਏ ਸੀ। ਤੇ ਪਰ ਅਕਿਰਤ ਘਣਤਾ ਦੀ ਸਿਖਰ ਦੇਖੋ ਕਿ ਅੱਜ ਜਦੋਂ ਹਿੰਦੂ ਵੀਰਾਂ ਦੇ ਹੱਥ ਹਕੂਮਤ ਆਈ ਆ, ਬ੍ਰਾਹਮਣਵਾਦ ਦੇ ਹੱਥ ਹਕੂਮਤ ਆਈ ਆ, ਤੇ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਉਹ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰ ਰਹੇ। ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਜਗਤਾਰ ਸਿੰਘ ਜੀ ਤਾਰਾ, ਭਾਈ ਪਰਮਜੀਤ ਸਿੰਘ ਜੀ ਭਿਉਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਗੁਰਬੀਰ ਸਿੰਘ ਇੰਜੀਨੀਅਰ, ਭਾਈ ਲਖਵਿੰਦਰ ਸਿੰਘ, ਭਾਈ ਸ਼ਮਸ਼ੇਰ ਸਿੰਘ, ਇਸੇ ਤਰ੍ਹਾਂ ਭਾਈ ਗੁਰਦੀਪ ਸਿੰਘ ਖੈੜਾ, ਪਤਾ ਨਹੀਂ ਕਿੰਨੇ ਸਿੰਘ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਆ, ਆਪਣੀਆਂ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ, ਪਰ ਉਹਨਾਂ ਨੂੰ ਰਿਹਾਈ ਨਹੀਂ ਮਿਲ ਰਹੀ। ਹਿੰਦੁਸਤਾਨ ਨੇ ਇਹ ਨੀਤੀ ਬਣਾ ਦਿੱਤੀ ਹੈ ਕਿ ਜੇਕਰ ਸਿੱਖ ਕੌਮ ਸੰਘਰਸ਼ ਕਰੇ, ਕਿਸੇ ਇੱਕ ਸਿੰਘ ਨੂੰ ਰਿਹਾਅ ਕਰਨਾ ਵੀ ਪੈ ਜਾਵੇ ਤੇ 50 ਸਿੰਘ ਨਵੇਂ ਹੋਰ ਫੜ ਲਏ ਜਾਣ। ਤੁਸੀਂ ਦੇਖੋ, ਲੰਬੇ ਸਮੇਂ ਤੋਂ ਕੌਮ ਸੰਘਰਸ਼ ਕਰ ਰਹੀ ਹੈ, ਜੇ ਕਿਸੇ ਇੱਕ ਸੰਘਰਸ਼ ਨੂੰ ਰਿਹਾਅ ਕਰਨਾ ਵੀ ਪੈ ਜਾਂਦਾ ਆ ਤੇ ਭਾਈ ਜਗਤਾਰ ਸਿੰਘ ਜੱਗੀ ਜੌਹਲ ਵਰਗੇ, ਭਾਈ ਰਮਨਦੀਪ ਸਿੰਘ ਬੱਗਾ ਵਰਗੇ, ਭਾਈ ਹਰਦੀਪ ਸਿੰਘ ਸ਼ੇਰਾ ਵਰਗੇ ਅਤੇ ਅਨੇਕਾਂ ਸਿੰਘਾਂ ਨੂੰ ਹੋਰ ਜਿਹੜਾ ਗ੍ਰਿਫਤਾਰ ਕਰ ਲਿਆ ਜਾਂਦਾ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜਾ ਨਜ਼ਰਬੰਦ ਕੀਤਾ ਹੋਇਆ ਆ। ਤੇ ਆ ਅਮਿਤ ਸ਼ਾਹ ਭਾਰਤ ਦਾ ਗ੍ਰਹਿ ਮੰਤਰੀ, ਉਹ ਸਾਨੂੰ ਧਮਕੀਆਂ ਦਿੰਦਾ ਆ ਕਿ ਭਿੰਡਰਾਂਵਾਲਾ ਜਿਹੜਾ ਆ ਉਹ ਪੈਦਾ ਨਹੀਂ ਹੋਣ ਦਿਆਂਗੇ। ਪਰ ਇਹ ਗੱਲ ਯਾਦ ਰੱਖੇ ਕਿ ਸੰਤ ਜਰਨੈਲ ਸਿੰਘ ਜੀ ਦੇ ਵਾਰਸ ਉਹ ਪਹਿਲਾਂ ਵੀ ਪੈਦਾ ਹੁੰਦੇ ਰਹੇ ਆ ਤੇ ਅਗਾਂਹ ਵੀ ਜਿਹੜਾ ਆ ਉਹ ਪੈਦਾ ਹੁੰਦੇ ਰਹਿਣਗੇ। ਸੋ ਭਾਰਤ ਦੀ ਹਕੂਮਤ ਨੇ ਅੱਗੇ ਵੀ ਬਹੁਤ ਕੋਸ਼ਿਸ਼ ਕੀਤੀ ਹੈ ਸਿੱਖ ਕੌਮ ਨੂੰ ਨੱਪਣ ਦੀ, ਬਦਨਾਮ ਕਰਨ ਦੀ, ਪਰ ਇਹ ਕਲਗੀਆਂ ਵਾਲੇ ਪਾਤਸ਼ਾਹ ਦੀ ਕੌਮ ਆ, ਇਹਨੇ ਮੁਗਲ ਹਕੂਮਤ ਵਿਰੁੱਧ ਵੀ ਜੰਗ ਲੜੀ ਆ, ਅੰਗਰੇਜ਼ ਹਕੂਮਤ ਵਿਰੁੱਧ ਵੀ ਜੰਗ ਲੜੀ ਆ ਤੇ ਹਿੰਦੂ ਸਾਮਰਾਜ ਦੇ ਅੱਗੇ ਵੀ ਅਸੀਂ ਗੋਡੇ ਨਹੀਂ ਟੇਕਾਂਗੇ। ਅੱਜ ਖਾਲਿਸਤਾਨ ਨੂੰ ਵੀ ਬਦਨਾਮ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਆ, ਖਾਲਿਸਤਾਨ ਨੂੰ ਹਊਆ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਖਾਲਸਾ ਜੀ, ਇਹ ਗੱਲ ਯਾਦ ਰੱਖੋ ਕਿ ਖਾਲਿਸਤਾਨ ਕੋਈ ਹਊਆ ਨਹੀਂ ਆ, ਖਾਲਿਸਤਾਨ ਕੋਈ ਹਊਆ ਨਹੀਂ ਆ, ਇਹ ਇੱਕ ਪਵਿੱਤਰ ਸ਼ਬਦ ਆ। ਇਹ ਉਹੀ ਆ ਖਾਲਿਸਤਾਨ ਜਿਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਗੁਰਬਾਣੀ ਦੇ ਵਿੱਚ ਭਗਤਾਂ ਨੇ ਬੇਗਮਪੁਰਾ ਆਖਿਆ ਆ। ਯਾਦ ਰੱਖਿਓ, ਖਾਲਿਸਤਾਨ ਉਹੀ ਆ ਜਿਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਗੁਰਬਾਣੀ ਦੇ ਵਿੱਚ ਭਗਤਾਂ ਨੇ ਬੇਗਮਪੁਰਾ ਆਖਿਆ ਆ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਹਲੇਮੀ ਰਾਜ ਆਖਿਆ ਆ ਅਤੇ 10ਵੇਂ ਪਾਤਸ਼ਾਹ ਜੀ ਨੇ ਸਾਨੂੰ ਰਾਜ ਕਰੇਗਾ ਖਾਲਸਾ ਦਾ ਜਿਹੜਾ ਸੰਕਲਪ ਆ, ਉਹ ਬਖਸ਼ਿਸ਼ ਕੀਤਾ ਆ। ਤੇ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਨੇ ਆਖਿਆ ਸੀ ਕਿ ਖਾਲਿਸਤਾਨ ਦੀ ਮੰਗ ਉਹਨਾਂ ਅਤਿਆਚਾਰਾਂ ਦੀ ਦੇਣ ਆ ਜਿਹੜੇ ਸਾਡੇ ਉੱਤੇ ਕੀਤੇ ਗਏ ਤੇ ਅੱਜ ਵੀ ਕੀਤੇ ਜਾ ਰਹੇ ਨੇ। ਅਸੀਂ ਵੀ ਚਾਹੁੰਦੇ ਆ ਸਾਡਾ ਇਸ਼ਟ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਾਡਾ ਧਰਮ, ਸਾਡੀ ਬੋਲੀ, ਸਾਡਾ ਸੱਭਿਆਚਾਰ, ਸਾਡਾ ਪਹਿਰਾਵਾ, ਸਾਡੇ ਜਿਹੜੇ ਕਕਾਰ ਆ ਉਹ ਸੁਰੱਖਿਅਤ ਰਹਿਣ ਤੇ ਅਸੀਂ ਅਜਿਹਾ ਰਾਜ ਭਾਗ ਸਿਰਜਣਾ ਚਾਹੁੰਦੇ ਆ ਜਿੱਥੇ ਅਸੀਂ ਵੀ ਸੁੱਖ ਦਾ ਸਾਹ ਲੈ ਸਕੀਏ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਨਾ ਹੋਣ, ਜਿੱਥੇ ਸਾਡੀਆਂ ਧੀਆਂ ਭੈਣਾਂ ਦੀ ਪੱਤ ਨਾ ਰੋਲੀ ਜਾਵੇ, ਜਿੱਥੇ ਦੰਗੇ ਨਾ ਹੋਣ। ਅਮਰ ਸ਼ਹੀਦ ਭਾਈ ਜੁਗਰਾਜ ਸਿੰਘ ਤੂਫਾਨ ਨੇ ਆਖਿਆ ਸੀ ਕਿ ਸਾਡੀ ਜਿਹੜੀ ਜੰਗ ਹੈ ਕੋਈ ਨਵੀਂ ਜੰਗ ਨਹੀਂ ਆ, ਅਸੀਂ ਉਹੀ ਜੰਗ ਲੜਦੇ ਪਏ ਆ ਜਿਹੜੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਬਰ ਨੂੰ ਜਾਬਰ ਕਹਿ ਕੇ ਸ਼ੁਰੂ ਕੀਤੀ ਸੀ, ਤੇ ਉਹੀ ਜੰਗ ਅਮਰ ਸ਼ਹੀਦ ਭਾਈ ਨਰਿੰਦਰ ਸਿੰਘ ਲਾਟੀ ਹੋਣਾਂ ਨੇ ਜਿਹੜੀ ਆ ਉਹ ਲੜੀ ਸੀ।
ਜਦੋਂ ਇਸ ਧਰਤੀ ਦੇ ਉੱਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਖਾਲਸਾ ਰਾਜ ਸਥਾਪਿਤ ਕੀਤਾ, ਸਿੱਖ ਮਿਸਲਾਂ ਨੇ ਖਾਲਸਾ ਰਾਜ ਸਥਾਪਿਤ ਕੀਤਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਸਥਾਪਿਤ ਕੀਤਾ, ਤੇ ਸਾਡੇ ਰਾਜ ਦੇ ਸੋਹਲੇ ਅੱਜ ਤੱਕ ਦੁਨੀਆ ਗਾ ਰਹੀ ਏ। ਸਾਡੇ ਰਾਜ ਦੇ ਵਿੱਚ ਨਾ ਕਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ, ਸਾਡੇ ਰਾਜ ਦੇ ਵਿੱਚ ਕਦੀ ਬਾਈਬਲ ਦੀ ਬੇਅਦਬੀ ਨਹੀਂ ਹੋਈ, ਸਾਡੇ ਰਾਜ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਨਹੀਂ ਹੋਈ, ਸਾਡੇ ਰਾਜ ਦੇ ਵਿੱਚ ਗੀਤਾ ਰਮਾਇਣ ਦੀ ਜਿਹੜੀ ਬੇਅਦਬੀ ਨਹੀਂ ਹੋਈ, ਜੈਨੀਆਂ, ਬੋਧੀਆਂ, ਪਾਰਸਾਂ ਦੇ ਧਰਮ ਗ੍ਰੰਥਾਂ ਦੀ ਬੇਅਦਬੀ ਨਹੀਂ ਹੋਈ। ਸਾਡੇ ਰਾਜ ਦੇ ਵਿੱਚ ਕਿਸੇ ਇੱਕ ਵੀ ਬੰਦੇ ਨੂੰ 40 ਸਾਲਾਂ ਦੇ ਵਿੱਚ ਇੱਕ ਵੀ ਬੰਦੇ ਨੂੰ ਫਾਂਸੀ ਨਹੀਂ ਲਗਾਈ ਗਈ। ਲਾਹੌਰ ਦੇ ਸ਼ਾਹੀ ਕਿਲੇ ਦੇ ਉੱਤੇ 50 ਸਾਲ ਖਾਲਸਾ ਰਾਜ ਦਾ ਜਿਹੜਾ ਪਰਚਮ ਆ ਉਹ ਝੁਲਦਾ ਰਿਹਾ। ਤੇ ਸਾਡੇ ਰਾਜ ਦੇ ਵਿੱਚ ਇਤਿਹਾਸ ਪੜ੍ਹ ਕੇ ਦੇਖ ਲਓ, ਕਿਸੇ ਵੀ ਇੱਕ ਧੀ ਭੈਣ ਦੇ ਨਾਲ ਕੋਈ ਬਲਾਤਕਾਰ ਨਹੀਂ ਹੋਇਆ। ਅੱਜ ਮੈਨੂੰ ਸੰਗਤ ਸਾਹਮਣੇ ਗੱਲ ਕਹਿਣੀ ਪੈ ਰਹੀ ਏ, ਕਿਉਂਕਿ ਇਹ ਗੱਲ ਤੁਸੀਂ ਟੀਵੀਆਂ ਉੱਤੇ ਵੀ ਦੇਖ ਲਈ ਏ ਤੇ ਅਖਬਾਰਾਂ ਵਿੱਚ ਵੀ ਪੜ੍ਹ ਲਈ ਏ। ਸੁਪਰੀਮ ਕੋਰਟ ਨੇ 2-3 ਦਿਨ ਪਹਿਲਾਂ ਹੀ ਇਹ ਗੱਲ ਆਖੀ, ਮਤਲਬ ਕਿ ਬੜਾ ਸ਼ਰਮਨਾਕ ਬਿਆਨ ਸੀ। ਉਹ ਕਹਿੰਦਾ ਕਿ ਕਿਸੇ ਲੜਕੀ ਨੂੰ ਜ਼ਬਰਦਸਤੀ ਕਿਤੇ ਲੈ ਜਾਣਾ, ਇੱਥੋਂ ਤੱਕ ਕਿ ਉਹਨਾਂ ਨੇ ਕਹਿ ਦਿੱਤਾ, ਕਹਿੰਦਾ ਕਿ ਸਲਵਾਰ ਦਾ ਨਾਲਾ ਤੋੜ ਦੇਣਾ, ਕਹਿੰਦਾ ਉਹ ਕੋਈ ਜ਼ਬਰ ਨਹੀਂ ਆ, ਕੋਈ ਬਲਾਤਕਾਰ ਨਹੀਂ ਆ। ਕਿੰਨੀ ਸ਼ਰਮਨਾਕ ਜਿਹੜੀ ਸਟੇਟਮੈਂਟ ਆ ਉਹ ਦਿੱਤੀ। ਪਰ ਯਾਦ ਰੱਖਿਓ, ਸਾਡੇ ਸਿੱਖ ਰਾਜ ਦੇ ਵਿੱਚ ਅਜਿਹਾ ਨਹੀਂ ਹੋਏਗਾ। ਕਿਸੇ ਨੇ ਕਿਸੇ ਧੀ ਭੈਣ ਵੱਲ ਕੈਰੀ ਅੱਖ ਵੀ ਕੀਤੀ ਤੇ ਅਸੀਂ ਜਿਹੜੀ ਅੱਖ ਆ ਉਹ ਕੱਢ ਲਵਾਂਗੇ। ਇੰਨੀ ਸ਼ਰਮਨਾਕ ਹਰ ਰੋਜ਼ ਧੀਆਂ ਭੈਣਾਂ ਦੇ ਨਾਲ ਜਿਹੜੇ ਬਲਾਤਕਾਰ ਹੋ ਰਹੇ ਆ। ਕੱਲ੍ਹ ਦੀ ਖਬਰ ਹੈ ਯੂਪੀ ਦੀ, ਇੱਕ ਧੀ ਦੇ ਨਾਲ ਬਲਾਤਕਾਰ ਕਰਕੇ ਤੇ ਉਹਨੂੰ ਦਰਖਤ ਦੇ ਉੱਤੇ ਟੰਗ ਦਿੱਤਾ ਗਿਆ। ਤੁਸੀਂ ਗੂਗਲ ਉੱਤੇ, YouTube ਤੇ ਸਰਚ ਕਰਕੇ ਦੇਖ ਲਵੋ ਕਿ ਆ ਪਿਛਲੇ ਦਿਨਾਂ ਦੇ ਵਿੱਚ ਹੀ ਭਾਰਤ ਵਿੱਚ ਕਿੰਨੇ ਜਿਹੜੇ ਬਲਾਤਕਾਰ ਆ ਹੋ ਰਹੇ ਆ। ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਸੇਫ ਕਰਨਾ ਚਾਹੁੰਦੇ ਆ, ਅਸੀਂ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਿਹੜੇ ਆ ਉਹ ਸੇਫ ਕਰਨਾ ਚਾਹੁੰਦੇ ਆ। ਕਿੰਨੀਆਂ ਗੁਰੂ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ, ਕੋਈ ਸਾਨੂੰ ਇਨਸਾਫ ਮਿਲਿਆ? ਕੋਈ ਇੱਥੇ ਇਨਸਾਫ ਨਹੀਂ ਆ। ਸਿੱਖਾਂ ਦੇ ਲਈ ਜਿਹੜੀਆਂ ਅਦਾਲਤਾਂ ਆ ਉਹ ਦਰਵਾਜ਼ੇ ਬੰਦ ਕਰ ਦਿੰਦੀਆਂ ਆ। ਤੁਸੀਂ ਦੇਖੋ ਕਿ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ, ਉਹਨਾਂ ਨੇ ਪੂਨੇ ਵਿੱਚ ਜਾ ਕੇ ਤੇ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕਰਨ ਵਾਲੇ ਜਿਹੜਾ ਫੌਜ ਦਾ ਮੁਖੀ ਜਰਨੈਲ ਸੀ ਅਰੁਣ ਸ੍ਰੀਧਰ ਵੈਦਿਆ, ਉਹਨੂੰ ਗੋਲੀਆਂ ਦੇ ਨਾਲ ਛਲਨੀ ਕੀਤਾ। ਤੇ ਨਵੰਬਰ 1984 ਦੇ ਵਿੱਚ ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀ ਪੱਤ ਰੋਲੀ ਸੀ ਨਾ, ਦਿੱਲੀ, ਕਾਨਪੁਰ, ਬੋਕਾਰੋ ਅਤੇ ਹੋਰ ਸ਼ਹਿਰਾਂ ਦੇ ਵਿੱਚ ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ, ਉਹਨਾਂ ਨੂੰ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਨੇ ਸੋਧਿਆ, ਲਲਿਤ ਮਾਕਨ ਮਾਰਿਆ, ਅਰਜਨ ਦਾਸ ਮਾਰਿਆ, ਧਰਮਦਾਸ ਸ਼ਾਸਤਰੀ ਮਾਰਿਆ। ਪਰ ਜਿਹੜੇ ਜ਼ਾਲਮ ਸਿੰਘਾਂ ਦੇ ਹੱਥੋਂ ਬਚ ਗਏ, ਤੁਸੀਂ ਦੇਖੋ ਕਿ ਉਹ ਅੱਜ ਤੱਕ ਦੰਦਰਾਉਂਦੇ ਫਿਰਦੇ ਆ, ਚਾਹੇ ਉਹ ਜਗਦੀਸ਼ ਟਾਈਟਲਰ ਹੋਵੇ, ਚਾਹੇ ਉਹ ਸੱਜਣ ਕੁਮਾਰ ਹੋਵੇ, ਤੇ ਚਾਹੇ ਇੱਕ ਮੁੱਖ ਮੰਤਰੀ ਬਣਨ ਦੀ ਵੀ ਚਾਹਤ ਰੱਖਦਾ ਸੀ ਕਮਲਨਾਥ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀ ਜਿਹੜੀ ਪੱਤ ਆ ਉਹ ਰੋਲੀ।
ਜੇਕਰ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਉਹ ਇੰਦਰਾ ਗਾਂਧੀ ਨੂੰ ਨਾ ਸੋਧਦੇ ਤੇ ਅੱਜ ਤੱਕ ਸਿੱਖਾਂ ਨੇ ਇਨਸਾਫ ਮੰਗ ਰਿਹਾ ਹੋਣਾ ਸੀ ਅਦਾਲਤਾਂ ਦੇ ਵਿੱਚੋਂ ਕਿ ਇੰਦਰਾ ਗਾਂਧੀ ਨੂੰ ਜਿਹੜਾ ਆ ਫਾਹੇ ਲਾਇਆ ਜਾਵੇ। ਪਰ ਇੰਦਰਾ ਗਾਂਧੀ ਦੀ ਪੂਰੀ ਹਿੰਦੁਸਤਾਨ ਦੀ ਸਰਕਾਰ ਨੇ ਜਿਹੜੀ ਹਿਫਾਜ਼ਤ ਆ ਉਹ ਕਰਨੀ ਸੀ। ਅੱਜ ਸਾਡੀਆਂ ਲੋੜਾਂ ਬਣ ਗਈਆਂ ਹੋਈਆਂ, ਮਜਬੂਰੀਆਂ ਬਣ ਗਈਆਂ ਹੋਈਆਂ ਆ ਕਿ ਅਸੀਂ ਆਪਣੇ ਰਾਜ ਭਾਗ ਦੀ ਜਿਹੜੀ ਗੱਲਬਾਤ ਆ ਉਹ ਕਰੀਏ, ਰਾਜ ਭਾਗ ਦੇ ਲਈ ਜਿਹੜਾ ਸੰਘਰਸ਼ੀਲ ਆ ਉਹ ਹੋਈਏ। ਇੰਨੀ ਅਕਿਰਤ ਘਣਤਾ ਹੋ ਚੁੱਕੀ ਆ ਕਿ ਅਸੀਂ ਜਿਨ੍ਹਾਂ ਦੇ ਮੰਦਰ ਬਚਾਏ, ਇਕੱਲੇ ਬਚਾਏ ਨਹੀਂ, ਅਸੀਂ ਜਿਨ੍ਹਾਂ ਦੇ ਮੰਦਰ ਬਣਾਏ ਵੀ, ਉਹਨਾਂ ਨੇ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਆ ਉਹ ਢਾਹ ਦਿੱਤਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਿੰਨੇ ਮੰਦਰਾਂ ਨੂੰ ਜਿਹੜਾ ਸੋਨਾ ਦਾਨ ਕੀਤਾ ਆ, ਆਹ ਕਾਸ਼ੀ ਦੇ ਮੰਦਰ ਨੂੰ ਕਿੰਨਾ ਕੁਝ ਦਿੱਤਾ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ ਮੰਦਰ ਬਣਾ ਕੇ ਦਿੱਤਾ, ਅੱਜ ਵੀ ਉਹ ਮੰਦਰ ਸਥਾਪਿਤ ਆ। ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ ਸੰਤ ਭਿੰਡਰਾਂ ਵਾਲਿਆਂ ਨੇ ਬਾਬਾ ਠਾਰਾ ਸਿੰਘ ਤੇ ਅਮਰੀਕ ਸਿੰਘ ਦੇ ਰਾਹੀਂ ਸ਼ਿਵਾਲਾ ਮੰਦਰ ਬਣਾ ਕੇ ਦਿੱਤਾ। ਤੇ ਉਸੇ ਮੰਦਰ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਨੇ 6000 ਦੀ ਮੂਰਤੀ ਸਥਾਪਿਤ ਕੀਤੀ ਤਾਂ ਜੋ ਹਿੰਦੂ ਕੈਦੀ ਪੂਜਾ ਕਰ ਸਕਣ। ਪਰ ਆਹ ਅੱਜ ਜਿਹੜੇ ਹਿਮਾਚਲ ਦੇ ਪਹਾੜੀਏ ਅਮਨ ਸੂਦ ਵਰਗੇ, ਉਹ ਸੰਤ ਜਰਨੈਲ ਸਿੰਘ ਨੂੰ ਮਾੜਾ ਆਖ ਰਹੇ ਆ, ਹਿੰਦੂਆਂ ਦਾ ਕਾਤਲ ਆਖ ਰਹੇ ਆ, ਕਿਤੇ ਉਹਨਾਂ ਨੂੰ ਅੱਤਵਾਦੀ ਆਖ ਰਹੇ ਆ। ਸੋ ਇਹ ਲੋਕ ਸਾਡੇ ਨਾਲ ਗੱਲਬਾਤ ਤਾਂ ਕਰਨ। ਮੈਂ ਸੰਤ ਜਰਨੈਲ ਸਿੰਘ ਬਾਬਤ ਅਨੇਕਾਂ ਜਿਹੜੀਆਂ ਤੁਹਾਨੂੰ ਉਦਾਹਰਨਾਂ ਆ ਉਹ ਦੇ ਸਕਦਾ ਆ। ਸਮਾਂ ਬਹੁਤ ਹੋ ਗਿਆ ਆ, ਸਾਡੇ ਕਵੀਸ਼ਰ ਸਿੰਘ ਵੀ ਇੱਥੇ ਪਹੁੰਚੇ ਆ, ਸੋ ਉਹਨਾਂ ਨੇ ਵੀ ਸਮਾਂ ਲਗਾਉਣਾ ਆ, ਪਰ ਮੈਂ ਸਿਰਫ 2-3 ਮਿੰਟ ਦੱਸਦਾ ਆ ਤੁਹਾਨੂੰ। ਜਿਵੇਂ ਸੰਤ ਜਰਨੈਲ ਸਿੰਘ ਜੀ ਨੇ ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ ਮੰਦਰ ਬਣਾ ਕੇ ਦਿੱਤਾ, ਇਸੇ ਤਰ੍ਹਾਂ ਇੱਕ ਹਿੰਦੂ ਸੀ, ਅੰਮ੍ਰਿਤਸਰ ਵਿੱਚ ਉਹਦੀ ਦੁਕਾਨ ਨੂੰ ਅੱਗ ਲੱਗ ਗਈ, ਉਹਦਾ ਨਾਂ ਸੀ ਕੈਲਾਸ਼ ਚੰਦਰ। ਉਹਨੂੰ ਕੁਝ ਹਿੰਦੂਤਵੀਏ ਕਹਿਣ ਲੱਗੇ ਕਿ ਤੂੰ ਪੁਲਿਸ ਦੇ ਕੋਲ ਭਿੰਡਰਾਂ ਵਾਲੇ ਦੇ ਬੰਦਿਆਂ ਦਾ ਨਾਮ ਲੈ ਦੇ। ਪਰ ਉਹ ਸੱਚਾ ਹਿੰਦੂ ਸੀ, ਉਹ ਸੰਤਾਂ ਦੇ ਕੋਲ ਆਇਆ, ਸਾਰੀ ਵਾਰਤਾ ਦੱਸੀ ਤੇ ਸੰਤ ਜਰਨੈਲ ਸਿੰਘ ਜੀ ਨੇ ਉਸ ਕੈਲਾਸ਼ ਚੰਦਰ ਦੀ ਜਿਹੜੀ ਮਦਦ ਆ ਉਹ ਕੀਤੀ। ਇਸੇ ਤਰ੍ਹਾਂ ਸੰਤ ਜਰਨੈਲ ਸਿੰਘ ਜੀ ਦਾ ਜਥਾ ਇੱਕ ਵਾਰ ਜਲਾਲਾਬਾਦ ਵਿਖੇ ਧਰਮ ਪ੍ਰਚਾਰ ਕਰਨ ਗਿਆ। ਉੱਥੇ ਇੱਕ ਹੁਕਮ ਚੰਦ ਨਾਂ ਦਾ ਹਿੰਦੂ ਸੰਤ ਜਰਨੈਲ ਸਿੰਘ ਜੀ ਦੇ ਅੱਗੇ ਧਾਹਾਂ ਮਾਰ ਕੇ ਰੋਇਆ ਤੇ ਕਹਿਣ ਲੱਗਾ ਕਿ ਸੰਤ ਜੀ, ਮੈਂ ਸਿੱਖਾਂ ਦਾ ਇਤਿਹਾਸ ਪੜ੍ਹਿਆ ਆ, 18ਵੀਂ ਸਦੀ ਦੇ ਵਿੱਚ ਸਿੰਘ ਸੂਰਮੇ ਮੁਗਲਾਂ ਦੇ ਕੋਲੋਂ ਹਿੰਦੂਆਂ ਦੀਆਂ ਬਹੂ ਬੇਟੀਆਂ ਬਚਾ ਕੇ ਲਿਆਉਂਦੇ ਸੀ। ਸੰਤ ਜੀ, ਮੇਰੀ ਜਵਾਨ ਧੀ ਨੂੰ ਇੱਕ ਲਾਲ ਚੰਦ ਨਾਂ ਦਾ ਬਦਮਾਸ਼ ਚੁੱਕ ਕੇ ਲੈ ਗਿਆ, ਮੇਰੀ ਮਦਦ ਕਰੋ। ਸੰਤਾਂ ਨੇ ਸਟੇਜ ਦੇ ਉੱਤੇ ਹੀ ਭਾਈ ਮਹਿੰਦਰ ਸਿੰਘ ਸਾਈਆਂ ਵਾਲੇ ਦੀ ਡਿਊਟੀ ਲਗਾਈ ਤੇ 5 ਵਜੇ ਤੱਕ ਹੁਕਮ ਚੰਦ ਦੀ ਜਿਹੜੀ ਧੀ ਆ ਉਹ ਲਾਲ ਚੰਦ ਦੇ ਕੋਲੋਂ ਛੁਡਾ ਕੇ ਤੇ ਉਹਦੇ ਘਰ ਪਹੁੰਚਾਈ। ਉਹਦੇ ਧੀ ਦੇ ਕੋਲੋਂ ਜਾ ਕੇ ਪੁੱਛਿਓ, ਅੱਜ ਵੀ ਜਿਉਂਦੀ ਹੈ ਜਲਾਲਾਬਾਦ ਵਿੱਚ, ਕਿ ਸੰਤ ਭਿੰਡਰਾਂ ਵਾਲੇ ਹਿੰਦੂਆਂ ਦੇ ਦੁਸ਼ਮਣ ਸਨ? ਕਪੂਰਥਲੇ ਵਿੱਚ ਰਮਾਇਣ ਨੂੰ ਅੱਗ ਲੱਗੀ ਤੇ ਸੰਤ ਭਿੰਡਰਾਂ ਵਾਲਿਆਂ ਨੇ ਜਿਹੜਾ ਕੇਸ ਆ ਲੜਿਆ, ਵਕੀਲ ਨੂੰ ਫੀਸਾਂ ਦਿੱਤੀਆਂ। ਸੰਤਾਂ ਨੇ ਆਖਿਆ ਕਿ ਕਿਸੇ ਵੀ ਧਰਮ ਦੇ ਗ੍ਰੰਥ ਨੂੰ ਅੱਗ ਨਹੀਂ ਲੱਗਣੀ ਚਾਹੀਦੀ, ਸਾਡਾ ਕਿਸੇ ਨਾਲ ਜਾਤੀ ਤੌਰ ਤੇ ਕੋਈ ਵੈਰ ਨਹੀਂ, ਨਾ ਹੀ ਕਿਸੇ ਦੇ ਨਾਲ ਕੋਈ ਈਰਖਾ ਆ, ਪਰ ਜੇ ਸਾਡੇ ਧਰਮ ਨੂੰ ਕੋਈ ਨੇਸਤੋ ਨਾਬੂਦ ਕਰਨਾ ਚਾਹੇਗਾ ਤੇ ਖਾਲਸਾ ਬਰਦਾਸ਼ਤ ਨਹੀਂ ਕਰੇਗਾ। ਹਿੰਦੂ ਪੱਕਾ ਹਿੰਦੂ ਬਣੇ, ਮੁਸਲਮਾਨ ਪੱਕਾ ਮੁਸਲਮਾਨ ਬਣੇ, ਸਿੱਖ ਪੱਕਾ ਸਿੱਖ ਬਣੇ। ਇਹ ਸੰਤ ਜਰਨੈਲ ਸਿੰਘ ਜੀ ਦੇ ਜਿਹੜੇ ਆ ਉਹ ਬਚਨ ਸਨ।
ਸੰਤ ਜਰਨੈਲ ਸਿੰਘ ਜੀ ਨੇ ਤਾਂ ਉਹਨਾਂ ਨੂੰ ਪੈਸੇ ਦੇ ਕੇ ਇਹ ਵੀ ਆਖਿਆ ਕਿ ਤੁਸੀਂ ਇਹਨਾਂ ਪੈਸਿਆਂ ਦੇ ਨਾਲ ਜਿਹੜਾ ਰਮਾਇਣ ਗ੍ਰੰਥ ਹੈ ਉਹ ਖਰੀਦ ਕੇ ਲੈ ਕੇ ਆਇਓ। ਹੁਸ਼ਿਆਰਪੁਰ ਦੇ ਲਾਗੇ ਇੱਕ ਟਾਂਡਾ ਸ਼ਹਿਰ ਆ, ਉੱਥੋਂ ਦੀ ਲੜਕੀ ਸੰਤ ਜਰਨੈਲ ਸਿੰਘ ਦੇ ਕੋਲ ਆਈ ਮੰਜੀ ਸਾਹਿਬ, ਧਾਹਾਂ ਮਾਰ ਕੇ ਰੋਈ ਕਿ ਮੇਰਾ ਸਹੁਰਾ ਪਰਿਵਾਰ ਤੰਗ ਕਰਦਾ ਆ, ਮੈਂ ਪੁਲਿਸ ਪ੍ਰਸ਼ਾਸਨ ਦੇ ਕੋਲ ਵੀ ਗਈ। ਉਹ ਕਹਿੰਦੀ ਕਿ ਮੈਂ ਕੁਝ ਹਿੰਦੂ ਸੰਸਥਾਵਾਂ ਦੇ ਕੋਲ ਵੀ ਗਈ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਸੰਤ ਜਰਨੈਲ ਸਿੰਘ ਨੇ ਭਾਈ ਕੇਹਰ ਸਿੰਘ ਟਾਂਡਾ ਵਾਲੇ ਦੀ ਡਿਊਟੀ ਲਗਾਈ, ਸਹੁਰੇ ਪਰਿਵਾਰ ਨੂੰ ਬੁਲਾਇਆ ਤੇ ਕਿਹਾ ਕਿ ਅੱਜ ਤੋਂ ਹਿੰਦੂਆਂ ਦੀ ਧੀ ਨਹੀਂ, ਮੇਰੀ ਧੀ ਆ, ਦੱਸੋ ਤੁਹਾਨੂੰ ਕਿੰਨਾ ਦਾਜ ਚਾਹੀਦਾ, ਕਿੰਨੇ ਪੈਸੇ ਚਾਹੀਦੇ ਆ? ਤੇ ਸਹੁਰਾ ਪਰਿਵਾਰ ਮਾਫੀਆਂ ਮੰਗਣ ਲੱਗ ਪਿਆ ਸੀ। ਅੱਜ ਤੱਕ ਉਹ ਜਿਹੜੀ ਧੀ ਆ ਉਹ ਸੁਖੀ ਵਸਦੀ ਪਈ ਆ। ਆ ਭਾਜਪਾ ਦਾ ਜਿਹੜਾ ਵੱਡਾ ਲੀਡਰ ਆ ਸੁਬਰਾਮਨੀਅਮ ਸਵਾਮੀ, ਸੰਤ ਜਰਨੈਲ ਸਿੰਘ ਜੀ ਨੂੰ ਮਿਲਦਾ ਰਿਹਾ। ਉਹ ਕਹਿ ਰਿਹਾ ਅੱਜ ਵੀ ਕਿ ਸੰਤ ਜਰਨੈਲ ਸਿੰਘ ਅੱਤਵਾਦੀ ਨਹੀਂ, ਸੰਤ ਜਰਨੈਲ ਸਿੰਘ ਇੱਕ ਮਹਾਨ ਸੰਤ ਆ। ਅਨੇਕਾਂ ਹਿੰਦੂ ਪੱਤਰਕਾਰ, ਅਨੇਕਾਂ ਹਿੰਦੂ ਲੜਕੀਆਂ, ਤੁਸੀਂ ਗੂਗਲ ਉੱਤੇ ਤਸਵੀਰਾਂ ਦੇਖ ਸਕਦੇ ਹੋ, ਸੰਤ ਜਰਨੈਲ ਸਿੰਘ ਨੂੰ ਮਿਲਦੀਆਂ ਰਹੀਆਂ। ਉਹਨਾਂ ਨੂੰ ਤਾਂ ਕਦੀ ਸੰਤ ਜਰਨੈਲ ਸਿੰਘ ਤੋਂ ਜਿਹੜਾ ਡਰ ਆ ਉਹ ਨਹੀਂ ਲੱਗਾ। ਜੰਮੂ ਕਸ਼ਮੀਰ ਦਾ ਮੁੱਖ ਮੰਤਰੀ ਫਾਰੂਕ ਅਬਦੁੱਲਾ ਸੰਤਾਂ ਨੂੰ ਮਿਲਣ ਆਉਂਦਾ ਰਿਹਾ। ਤਸਵੀਰਾਂ ਤੁਸੀਂ ਸਾਰਿਆਂ ਨੇ ਦੇਖੀਆਂ ਹੋਣਗੀਆਂ। ਪਿਛਲੇ ਦਿਨੀ ਫਾਰੂਕ ਅਬਦੁੱਲਾ ਦਰਬਾਰ ਸਾਹਿਬ ਆਇਆ ਤੇ ਉਹ ਫੇਰ ਸੰਤਾਂ ਦੀਆਂ ਜਿਹੜੀਆਂ ਆ ਸਿਫਤਾਂ ਕਰ ਰਿਹਾ ਸੀ। ਜਾਮਾ ਮਸਜਿਦ ਦਿੱਲੀ ਦੀ, ਉੱਥੋਂ ਦਾ ਸ਼ਾਹੀ ਇਮਾਮ ਸੰਤਾਂ ਨੂੰ ਮਿਲਣ ਆਉਂਦਾ ਰਿਹਾ, ਉਹਨੂੰ ਕਦੀ ਸੰਤ ਭਿੰਡਰਾਂਵਾਲੇ ਅੱਤਵਾਦੀ ਨਹੀਂ ਜਾਪੇ। ਹਿੰਦੁਸਤਾਨ ਦਾ ਸਭ ਤੋਂ ਵੱਡਾ ਵਕੀਲ ਰਾਮ ਜੇਠਮਲਾਨੀ, ਉਹ ਸੰਤਾਂ ਨੂੰ ਮਿਲਣ ਆਉਂਦਾ ਰਿਹਾ, ਉਹਨੂੰ ਕਦੀ ਸੰਤ ਭਿੰਡਰਾਂਵਾਲੇ ਅੱਤਵਾਦੀ ਨਹੀਂ ਜਾਪੇ। ਪੰਜਾਬ ਦਾ ਗਵਰਨਰ ਸੀ ਪਾਂਡੇ, ਉਹਨੇ ਇੰਦਰਾ ਗਾਂਧੀ ਨੂੰ ਚਿੱਠੀ ਲਿਖੀ ਕਿ ਦਰਬਾਰ ਸਾਹਿਬ ਦੇ ਵਿੱਚ ਕੋਈ ਵੀ ਅੱਤਵਾਦੀ ਨਹੀਂ ਹੈ, ਦਰਬਾਰ ਸਾਹਿਬ ਤੇ ਹਮਲਾ ਨਾ ਕੀਤਾ ਜਾਵੇ। ਪ੍ਰੋਫੈਸਰ ਮਿਹਰ ਚੰਦ ਭਾਰਦਵਾਜ ਨੇ ਇੰਦਰਾ ਗਾਂਧੀ ਨੂੰ ਕਈ ਫੋਨ ਲਗਾਏ ਕਿ ਦਰਬਾਰ ਸਾਹਿਬ ਉੱਤੇ ਜਿਹੜਾ ਹਮਲਾ ਆ ਉਹ ਨਾ ਕੀਤਾ ਜਾਵੇ। ਭਾਰਤੀ ਫੌਜਾਂ ਦਾ ਲੈਫਟੀਨੈਂਟ ਜਨਰਲ, ਜਨਰਲ ਸਿਨਹਾ, ਉਹ ਕਹਿੰਦਾ ਰਿਹਾ ਇੰਦਰਾ ਗਾਂਧੀ ਨੂੰ ਕਿ ਦਰਬਾਰ ਸਾਹਿਬ ਉੱਤੇ ਹਮਲਾ ਨਾ ਕਰ। ਉਹਦੀ ਹਮਲੇ ਦੀ ਡਿਊਟੀ ਲਗਾਈ ਗਈ ਸੀ। ਉਹਨੇ ਅਸਤੀਫਾ ਤਾਂ ਦੇ ਦਿੱਤਾ, ਉਸ ਤੋਂ ਬਾਅਦ ਅਰੁਣ ਵੈਦਿਆ ਨੂੰ ਜਿਹੜਾ ਆ ਉਹ ਬਣਾ ਦਿੱਤਾ ਗਿਆ ਸੀ, ਪਰ ਉਹਨੇ ਸਾਰੀਆਂ ਗੱਲਾਂ ਜਿਹੜੀਆਂ ਆ ਉਹ ਸਾਹਮਣੇ ਲੈ ਕੇ ਆਂਦੀਆਂ। ਸੋ ਇੱਕ ਗੱਲ ਇਹ ਵੀ ਯਾਦ ਰੱਖਿਓ ਕਿ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕਿਸੇ ਇੱਕ ਪਾਰਟੀ ਨੇ ਨਹੀਂ ਕੀਤਾ। ਇਹ ਗੱਲ ਖਾਲਸਾ ਦੀ ਯਾਦ ਰੱਖਿਓ, ਮੈਂ ਨਾਲ ਹੀ ਫਤਿਹ ਦੀ ਸਾਂਝ ਪਾ ਦੇਣੀ ਇਸ ਤੋਂ ਬਾਅਦ ਕਿ ਦਰਬਾਰ ਸਾਹਿਬ ਉੱਤੇ ਹਮਲਾ ਕਿਸੇ ਇੱਕ ਪਾਰਟੀ ਨੇ ਨਹੀਂ ਕੀਤਾ, ਬਲਕਿ ਪੂਰੇ ਭਾਰਤੀ ਰਾਜਤੰਤਰ ਨੇ ਕੀਤਾ ਸੀ। ਇਹਦੀ ਅਗਵਾਈ ਤਾਂ ਭਾਵੇਂ ਕਾਂਗਰਸ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਕੀਤੀ ਸੀ, ਪਰ ਜਿਹੜਾ ਸਮਰਥਨ ਸੀ ਉਹ ਭਾਜਪਾ ਨੇ, ਆਰਐਸਐਸ ਨੇ, ਫਿਰਕੂ ਹਿੰਦੂਤਵੀਆਂ ਨੇ, ਇੱਥੋਂ ਤੱਕ ਕਿ ਅਖੌਤੀ ਅਕਾਲੀਆਂ, ਪ੍ਰਕਾਸ਼ ਸਿੰਘ ਬਾਦਲ ਵਰਗਿਆਂ ਨੇ, ਬਰਨਾਲੇ ਵਰਗਿਆਂ ਨੇ, ਲੌਂਗੋਵਾਲ ਵਰਗਿਆਂ ਨੇ, ਰਾਮੂਵਾਲੀਆ ਵਰਗਿਆਂ ਨੇ ਜਿਹੜਾ ਸਮਰਥਨ ਆ ਉਹ ਦਿੱਤਾ ਸੀ।
ਤੇ ਇਹਨਾਂ ਸ਼ਹੀਦਾਂ ਨੂੰ ਇਹ ਇੱਕ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਲੜ ਲੱਗੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਕੇਸਾਧਾਰੀ ਹੋਈਏ, ਅੰਮ੍ਰਿਤਧਾਰੀ ਹੋਈਏ ਤੇ ਸ਼ਸਤਰਧਾਰੀ ਹੋਈਏ। ਦਸ਼ਮੇਸ਼ ਪਿਤਾ ਮੈਂ ਕੀ ਆਖਾਂ, ਕੀ ਅਸਰ ਦਿਖਾਇਆ ਅੰਮ੍ਰਿਤ ਨੇ। ਮਰ ਚੁੱਕਾ ਸੀ ਮਾਨਵ ਸਦੀਆਂ ਤੋਂ, ਸਾਹ ਮੁੜ ਕੇ ਪਾਇਆ ਅੰਮ੍ਰਿਤ ਨੇ। ਅਸੀਂ ਮੋਏ ਸਾਂ, ਅਸੀਂ ਮੁੱਕੇ ਸਾਂ, ਸਾਨੂੰ ਅਮਰ ਬਣਾਇਆ ਅੰਮ੍ਰਿਤ ਨੇ। ਅਸੀਂ ਗਿੱਦੜਾਂ ਵਾਂਗੂ ਜਿਉਂਦੇ ਸਾਂ, ਸਾਨੂੰ ਸ਼ੇਰ ਬਣਾਇਆ ਅੰਮ੍ਰਿਤ ਨੇ। ਕੇਸ ਦਿੱਤੇ ਤੇ ਕਿਹਾ ਦਸ਼ਮੇਸ਼ ਜੀ ਨੇ, ਜਾਓ ਬਖਸ਼ੀਆਂ ਅੱਜ ਸਰਦਾਰੀਆਂ ਨੇ। ਕੰਘਾ ਫੇਰੀਂ ਤੇ ਸਦਾ ਯਾਦ ਰੱਖੀਂ, ਕਦੇ ਫਿਰਨੀਆਂ ਸੀਸ ਤੇ ਆਰੀਆਂ ਨੇ। ਬਖਸ਼ੀ ਕਿਰਪਾਨ ਕੀ ਮਜ਼ਲੂਮ ਦੀ ਕਰੀ ਰੱਖਿਆ, ਕੜਾ ਨਹੀਂ ਇਹ ਕੜੀਆਂ ਮਾਰੀਆਂ ਨੇ। ਦੇ ਕੇ ਕਛਹਿਰਾ ਕਿਹਾ ਕਿ ਜੱਤ ਸੱਤ ਵਿੱਚ ਰਹੀਂ ਪੂਰਾ, ਪੰਜਾਂ ਕਕਾਰਾਂ ਵਿੱਚ ਹੀ ਬਰਕਤਾਂ ਸਾਰੀਆਂ ਨੇ। ਪਰ ਅੱਜ ਦੇ ਹਾਲਾਤ ਕੀ ਬਣ ਚੁੱਕੇ ਆ, ਸਿੱਖਾਂ ਦੇ ਇਹਨਾਂ ਮੁੰਡਿਆਂ ਨੇ ਕਟਾ ਲਈਆਂ ਦਾੜ੍ਹੀਆਂ ਤੇ ਆਪਣੀਆਂ ਸ਼ਕਲਾਂ ਆਪੇ ਹੀ ਵਿਗਾੜੀਆਂ। ਜਵਾਈ ਵੀ ਨੇ ਘੁਣ ਮੁਣ ਤੇ ਨੂੰਹਾਂ ਵੀ ਨੇ ਮੋਨੀਆਂ, ਅੱਗੋਂ ਧੀਆਂ ਨੇ ਵੀ ਗੁੱਤਾਂ ਕੱਟ ਤੇ ਬਣਾ ਲਈਆਂ ਪੋਨੀਆਂ। ਰਹਿ ਗਏ ਨੇ ਚੇਤੇ ਸਾਨੂੰ ਉਸਤਰੇ ਤੇ ਕੈਂਚੀਆਂ, ਅੱਜ ਭੁੱਲ ਗਏ ਆ ਪੜ੍ਹਨੀਆਂ ਗੁਰਬਾਣੀ ਦੀਆਂ ਸੈਂਚੀਆਂ। ਫੈਸ਼ਨਾਂ ਤੇ ਨਸ਼ਿਆਂ ਤੇ ਚੜ੍ਹਨੇ ਕਲੇਸ਼ ਜੀ। ਵੀਰੋ ਭੈਣੋ, ਹੱਥ ਜੋੜ ਕੇ ਬੇਨਤੀ ਆ ਕਿ ਪੈਰਾਂ ਵਿੱਚ ਰੋਲੀਏ ਨਾ ਸਿੱਖੀ ਦਸ਼ਮੇਸ਼ ਦੀ, ਪੈਰਾਂ ਵਿੱਚ ਰੋਲੀਏ ਨਾ ਸਿੱਖੀ ਦਸ਼ਮੇਸ਼ ਦੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸੋ ਮੇਰੇ ਨਾਲ ਸੰਗਤਾਂ ਦੇ ਦਰਸ਼ਨ ਦੀਦਾਰੇ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਆਗੂ ਬੀਬੀ Rachhpinder Kaur Gill ਵੀ ਪਹੁੰਚੇ ਹੋਏ ਆ। ਉਹਨਾਂ ਨੇ ਵੀ ਆਪ ਸੰਗਤਾਂ ਦੇ ਦਰਸ਼ਨ ਦੀਦਾਰੇ ਕੀਤੇ ਆ। ਸੋ ਮੈਂ ਧੰਨਵਾਦ ਕਰਦਾ ਆ ਪ੍ਰੋਫੈਸਰ ਭਾਈ ਦਵਿੰਦਰਪਾਲ ਸਿੰਘ ਜੀ ਫਤਾਹਪੁਰ ਹੋਣਾਂ ਦਾ, ਜਿਨ੍ਹਾਂ ਨੇ ਆਪ ਸੰਗਤਾਂ ਦੇ ਜਿਹੜੇ ਦਰਸ਼ਨ ਦੀਦਾਰੇ ਆ ਉਹ ਕਰਵਾਏ ਆ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਅਤੇ ਅਮਰ ਸ਼ਹੀਦ ਭਾਈ ਨਰਿੰਦਰ ਸਿੰਘ ਲਾਟੀ ਦੀ ਭੈਣ ਦਾ ਧੰਨਵਾਦ। ਅਸੀਂ ਹਮੇਸ਼ਾ ਇਸ ਭੈਣ ਦੇ ਨਾਲ ਖੜੇ ਆ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸਮਾਂ ਵੀ ਵੱਧ ਲੈ ਗਿਆ ਸੀ, ਪਰ ਜਜ਼ਬਾਤ ਬੜੇ ਆ, ਭਾਵਨਾਵਾਂ ਬੜੀਆਂ, ਦਰਦ ਬੜੇ ਆ। ਸੋ ਸੰਗਤਾਂ ਦੇ ਨਾਲ ਸਾਂਝੇ ਕਰਕੇ ਕੁਝ ਸਕੂਨ ਮਿਲਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।